ਮੈਂ ਲੰਘਦਾ ਲੰਘਦਾ ਮੈਂ ਕਿਹਾ ਮੈਂ ਭਾਜੀ ਨੂੰ ਮਿਲ ਕੇ ਜਾਵਾਂ। ਤੁਸੀਂ ਦੱਸਿਆ ਹੀ ਨਹੀਂ ਮੁੜ ਕੇ ਕੁਛ ਮੈਨੂੰ, ਅਜੇ 2-3 ਦਿਨ ਹੋ ਗਏ ਨੇ ਵੀ ਕਿੱਦਾਂ।
ਕਹਿੰਦੇ ਸੀਗੇ ਦੱਸਦੇ ਆ। ਤੇ ਮੈਨੂੰ ਇਹ ਦੱਸੋ ਵੀ ਤੁਸੀਂ ਸਲਾਹ ਕਰਨੀ ਕਿਹਦੇ ਨਾਲ ਆ?
ਹਾਂਜੀ ਹਾਂਜੀ।
ਹੂੰ।
ਉਹ ਸਲਾਹ ਭਾਜੀ ਕੀ ਕਰਨੀ ਆ।
ਜੇ ਅਸੀਂ ਸਾਰੇ ਜਾਣੇ ਗਏ ਹਾਂ ਤਾਂ ਆਖਰ ਕਿੱਧਰ ਦੀ ਆ ਗਈ? ਜੇ ਰਿਸ਼ਤਾ ਕਰੀਏ ਨਾ, ਵੇਖ ਚਾਹ ਕੇ ਕਰੀਦਾ ਹੁੰਦਾ ਵਾ। ਕੀ ਚੁੱਕ ਲਿਆਏ ਉੱਥੋਂ? ਜਦੋਂ ਏਦਾਂ ਕਹਿੰਦੇ ਜੇ ਨਾ ਵੀ ਉੱਥੇ ਰਿਸ਼ਤਾ ਹੋ ਜਾਣਾ, ਮੈਨੂੰ ਅੱਗ ਲੱਗ ਜਾਂਦੀ ਅੱਗ।
ਸਤਿ ਸ਼੍ਰੀ ਅਕਾਲ ਰਜਿੰਦਰ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਜੀ, ਠੀਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਪਰਿਵਾਰ ਦੀ ਸੁਣਾਓ ਕਿੱਦਾਂ?
ਸਭ ਕਿਰਪਾ ਜੀ, ਸਭ ਠੀਕ।
ਘਰ ਸਭ ਠੀਕ ਠਾਕ?
ਹਾਂਜੀ ਹਾਂਜੀ, ਤੁਸੀਂ ਸੁਣਾਓ, ਠੀਕ ਠਾਕ ਸਭ?
ਫਸਲ ਦਾ ਕਿਵੇਂ ਆ?
ਠੀਕ ਜੇ, ਵਧੀਆ।
ਗਰਮੀ ਬਹੁਤ ਜ਼ਿਆਦਾ, ਬਹੁਤ ਮੰਦਾ ਹਾਲ ਆ ਬਾਹਰ ਤੇ।
ਗਰਮੀ ਭਾਜੀ, ਬਾਰਿਸ਼ ਘੱਟ ਹੋਈ ਆ।
ਇੱਕ ਸਾਡੇ ਲੋਕਾਂ ਨੇ ਦਰਖਤ ਬੜੇ ਵੱਢਤੇ ਆ ਨਾ, ਸਾੜੇ ਬੜੇ ਐਤਕੀ।
ਹਾਂਜੀ ਹਾਂਜੀ, ਉਹਦੇ ਕਰਕੇ ਵੀ ਆ।
ਉਹਦੇ ਕਰਕੇ ਵੀ ਐਤਕਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ। ਤੇ ਜੇ ਕਿਤੇ ਇੱਦਾਂ ਰਿਹਾ ਸਾਡਾ ਚੱਲਦਾ ਤੇ ਫਿਰ ਔਖਾ ਹੋ ਜਾਊਗਾ ਬਹੁਤ।
ਹੂੰ ਹੂੰ ਹੂੰ।
ਘਰ ਘਰ ਏਸੀ ਹੋ ਗਏ ਨੇ ਹੁਣ ਤੇ।
ਬਿਲਕੁਲ ਬਿਲਕੁਲ। ਮੋਟਰਾਂ ਕੁਛ ਨਹੀਂ ਕਰਦੀਆਂ, ਗਰਮੀ ਬੜੀ ਆ ਨਾ, ਪਾਣੀ ਬਹੁਤ ਘੱਟ ਗਿਆ।
ਝੋਨੇ ਕਿੱਦਾਂ ਫਸਲਾਂ ਦੇ?
ਠੀਕ ਜੇ ਭਾਜੀ।
ਠੀਕ ਹੈ।
ਹਾਂਜੀ।
ਤੇ ਉਹ ਰਿਸ਼ਤੇਦਾਰਾਂ ਦਾ, ਪ੍ਰਾਹੁਣਿਆਂ ਦਾ ਕੀ ਹਾਲ ਆ?
ਠੀਕ ਜੇ ਭਾਜੀ, ਉਹ ਵੀ ਵਧੀਆ ਨੇ।
ਠੀਕ ਹੈ।
ਹਾਂਜੀ।
ਮੈਂ ਲੰਘਦਾ ਲੰਘਦਾ ਮੈਂ ਕਿਹਾ ਮੈਂ ਭਾਜੀ ਨੂੰ ਮਿਲ ਕੇ ਜਾਵਾਂ। ਤੁਸੀਂ ਦੱਸਿਆ ਹੀ ਨਹੀਂ ਮੁੜ ਕੇ ਕੁਛ ਮੈਨੂੰ, ਅਜੇ 2-3 ਦਿਨ ਹੋ ਗਏ ਨੇ ਵੀ ਕਿੱਦਾਂ।
ਕਹਿੰਦੇ ਸੀਗੇ ਦੱਸਦੇ ਆ, ਤੇ ਮੈਂ ਵੀ ਵੇਟ ਕਰਦਾ ਸੀਗਾ, ਮੈਂ ਕਿਹਾ ਚੱਲ ਦੱਸ ਹੀ ਦੇਣ।
ਚਲ ਕੋਈ ਨਹੀਂ, ਉਹ ਭੈਣ ਭਰਾਵਾਂ ਦੇ ਵਿੱਚ ਫਿਰ ਸਲਾਹ ਕਰਨੀ 2-3 ਦਿਨ ਲੱਗ ਹੀ ਜਾਂਦੇ ਆ, ਚਾਰ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਨਹੀਂ ਚਲੋ ਕੋਈ ਗੱਲ ਨਹੀਂ, ਮੈਂ ਨਾ ਫੋਨ ਹੀ ਕਰ ਲੈਂਦਾ। ਇੱਕ ਵਾਰੀ ਪੁੱਛ ਹੀ ਲੈਂਦੇ ਹਾਂ, 2-3 ਦਿਨ ਤਾਂ ਹੋ ਗਏ ਆ।
ਆਹ ਕੋਈ ਨਹੀਂ, ਚਲੋ ਵੇਖ ਲਓ, ਤੁਹਾਡੀ ਮਰਜ਼ੀ ਹੈ, ਜਿੱਦਾਂ ਕਰਨੀ ਕਰ ਲਓ।
ਮੈਂ ਫੋਨ ਕਰਕੇ ਪੁੱਛ ਹੀ ਲੈਂਦਾ ਵਾਂ। ਹਾਂਜੀ, ਕੀ ਕਹਿੰਦੇ ਆ। ਉੱਧਰ ਕਹਿੰਦੇ ਸੀ ਦੱਸ ਦਾਂਗੇ।
ਕੋਈ ਗੱਲ ਨਹੀਂ, ਸਲਾਹ ਕਰ ਲਾਂ ਦੋ, ਇੱਕ ਦੋ ਦਿਨਾਂ ਦੀ ਕਿਹੜੀ ਗੱਲ ਆ, ਕਰ ਲਾਂ ਦੋ ਸਲਾਹ ਉਹਨਾਂ ਨੂੰ।
ਕੋਈ ਗੱਲ ਨਹੀਂ, ਫੋਨ ਕਰ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਹੈਲੋ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਹਾਂ ਬਸ ਵਧੀਆ, ਤੁਸੀਂ ਸੁਣਾਓ?
ਮੇਰੇ ਕੋਲ ਆਏ ਸੀਗੇ ਭਾਜੀ ਬਲਜੀਤ ਹੁਣੀ, ਅਤੇ ਪੁੱਛਣ ਡੇ ਸੀਗੇ ਉੱਦਣ ਰਿਸ਼ਤੇ ਵੱਲੋਂ, ਕੋਈ ਦੱਸਿਆ ਨਹੀਂ ਗਾ ਤੁਸੀਂ।
ਹਾਂਜੀ ਹਾਂਜੀ। ਉਹ ਭਾਜੀ ਗੱਲ ਏਦਾਂ ਵੀ ਮੈਂ ਕਿਤੇ ਗਿਆ ਵਾਂ ਤੇ ਫਿਰ ਮੈਂ ਤੁਹਾਨੂੰ ਸਲਾਹ ਕਰਕੇ ਨਾ ਰਮਨ ਨਾਲ ਤੇ ਤੁਹਾਨੂੰ ਕਰੂੰਗਾ ਫੋਨ ਘਰ ਜਾ ਕੇ।
ਅੱਛਾ, ਚਲੋ ਠੀਕ ਆ, ਘਰ ਜਾ ਕੇ ਤੇ ਫਿਰ ਦੱਸਿਓ ਮੈਨੂੰ, ਫੋਨ ਕਰਿਓ ਹੈਂ।
ਹਾਂ ਠੀਕ ਹੈ ਭਾਜੀ, ਠੀਕ।
ਠੀਕ ਜੀ, ਠੀਕ ਆ, ਓਕੇ।
ਕੋਈ ਗੱਲ ਨਹੀਂ, ਉਹਨਾਂ ਨੂੰ ਸਲਾਹ ਕਰ ਲਾਂ ਦੋ, ਸਾਨੂੰ ਕੋਈ ਕਾਹਲੀ ਨਹੀਂ ਗੀ।
ਗਏ ਆ ਕਿਤੇ।
ਤੇ ਕਰ ਲਾਂ ਦੋ ਆਪਸ ਵਿੱਚ ਸਲਾਹ, ਸਲਾਹ ਕਰਕੇ ਆਪੇ ਦੱਸ ਦੇਣਗੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ। ਉਹ ਕਹਿੰਦੇ ਮੈਂ ਜਾ ਕੇ ਨਾ ਘਰੇ ਫਿਰ ਤੁਹਾਨੂੰ ਕਰਦਾ ਫੋਨ ਦੁਬਾਰਾ।
ਤੇ ਜਿਵੇਂ ਵੀ ਸਲਾਹ ਹੋਊਗੀ ਤੁਸੀਂ ਮੈਨੂੰ ਦੱਸ ਦਿਓ ਉਹਨਾਂ ਦੀ।
ਠੀਕ ਆ ਭਾਜੀ, ਠੀਕ।
ਠੀਕ, ਇੱਕ ਦੂਜੇ ਨੂੰ ਭਾਜੀ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਪਰਿਵਾਰਕ ਰਿਲੇਸ਼ਨ ਆ ਸਾਡੇ।
ਹਾਂਜੀ
ਝੂਠ ਕੋਈ ਹੈ ਨਹੀਂ, ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਤੇ ਹੈਗੇ ਆ।
ਹੂੰ ਹੂੰ।
ਤੇ ਬਾਕੀ ਕਰ ਲੈਣ ਦਿਓ ਉਹਨਾਂ ਨੂੰ ਸਲਾਹ, ਜੇ ਬਣ ਜੇ ਗੱਲ ਤੇ ਇਹਦੇ ਨਾਲ ਦੀ ਰੀਸ ਹੀ ਨਹੀਂ ਗੀ, ਕਿਉਂਕਿ ਅੱਜ ਕੱਲ੍ਹ ਓਹਲੇ ਬੜੇ ਨੇ।
ਹਾਂਜੀ।
ਤੇ ਚਲੋ ਮਹਾਰਾਜ ਕਿਰਪਾ ਕਰੇ। ਮੇਰਾ ਖਿਆਲ ਆ ਕੋਈ ਗੱਲ ਨਹੀਂ, ਇੱਕ ਦੋ ਦਿਨਾਂ ਦਾ ਸਮਾਂ ਉਹਨਾਂ ਨੂੰ ਦੇ ਦਿਓ, ਤੁਸੀਂ ਕਾਹਲੇ ਨਾ ਪਿਓ।
ਠੀਕ।
ਤੇ ਸਲਾਹ ਕਰਕੇ ਦੱਸ ਦੇਣਗੇ ਤੇ ਫਿਰ ਜਿੱਦਾਂ ਕਹੋਗੇ ਕਰ ਲਾਂਗੇ। ਅਸੀਂ ਭਾਜੀ ਕਿਹੜਾ ਝੂਠ ਬੋਲਿਆ ਤੁਹਾਨੂੰ? ਸੱਚ ਤੁਹਾਨੂੰ ਸਾਡੇ ਬਾਰੇ ਪਤਾ, ਸਾਨੂੰ ਤੁਹਾਡੇ ਬਾਰੇ ਪਤਾ ਹੈ।
ਬਿਲਕੁਲ।
ਤੇ ਬਾਕੀ ਇਹ ਆ ਵੀ ਕਿਸੇ ਗੱਲੋਂ ਇਹ ਤਾਂ ਨਾ ਘਬਰਾਉਣ ਵੀ ਕੋਈ ਮੰਗ ਕਰਦੇ ਆ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ। ਮਹਾਰਾਜ ਨੇ ਸਾਨੂੰ ਸਾਰਾ ਕੁਝ ਦਿੱਤਾ, ਕਮੀ ਕਿਸੇ ਗੱਲ ਦੀ ਨਹੀਂ ਗੀ। ਤੇ ਹੋਰ ਬਾਕੀ ਸੁਣਾਓ, ਬੱਚਿਆਂ ਦੀ ਕਿੱਦਾਂ, ਬਾਹਰੋਂ ਫੋਨ ਫਾਨ ਆਉਂਦਾ?
ਹਾਂਜੀ ਹਾਂਜੀ, ਆਉਂਦਾ ਜੀ, ਵਧੀਆ।
ਕਰਦੇ ਨੇ ਫੋਨ? ਕੰਮ ਕਾਰ ਠੀਕ ਨੇ ਬਾਹਰ ਉਹਨਾਂ ਦੇ?
ਹਾਂਜੀ ਹਾਂਜੀ, ਵਧੀਆ ਕੰਮ, ਠੀਕ ਹੈ।
ਤੇ ਜੋਬਨ ਦੀ ਵੀ ਗੱਲ ਬਾਹਰ ਦੀ ਚੱਲਣ ਡਈ ਆ।
ਠੀਕ ਹੈ ਜੀ।
ਸ਼ਾਇਦ ਕੋਸ਼ਿਸ਼ ਆ ਵੀ ਜੇ ਤੇ ਵਿਆਹ ਦੀ ਗੱਲ ਤੁਰ ਪਏ, ਪਹਿਲਾਂ ਵਿਆਹ ਕਰ ਦਈਏ ਤੇ ਫਿਰ ਅਸੀਂ ਉਹਨੂੰ ਵੀ ਭੇਜ ਦੇਣਾ ਬਾਹਰ, ਉਹਦੀ ਚੱਲਣ ਡਈ ਆ ਗੱਲ।
ਹਾਂਜੀ ਹਾਂਜੀ। ਠੀਕ ਆ, ਵਧੀਆ ਵਧੀਆ।
ਹਾਂ, ਠੀਕ ਠੀਕ।
ਚਲੋ ਬਣ ਜੇ ਵਧੀਆ ਜੀ।
ਚਲੋ ਚੰਗਾ ਭਾਜੀ, ਫਿਰ ਦਿਓ ਇਜਾਜ਼ਤ ਮੈਨੂੰ, ਫਿਰ ਮੈਂ ਚੱਲਦਾ ਹੁਣ।
ਠੀਕ ਆ ਭਾਜੀ, ਠੀਕ ਆ, ਕੋਈ ਗੱਲ ਨਹੀਂ।
ਤੇ ਫਿਰ ਜਿਵੇਂ ਹੋਊਗਾ ਮੈਨੂੰ ਦੱਸ ਦਿਓ ਮੈਨੂੰ।
ਉਹਨਾਂ ਨਾਲ ਹੋ ਜਾਂਦੀ ਹੈ ਨਾ ਜਿੱਦਾਂ ਵੀ ਗੱਲ ਆ, ਤੇ ਤੁਹਾਨੂੰ ਦੱਸ ਦਿੰਦੇ ਹਾਂ।
ਕੋਈ ਨਹੀਂ, ਇੱਕ ਦੋ ਦਿਨਾਂ ਦਾ ਸਮਾਂ ਦੇ ਦਿਓ, ਕਿਹੜੀ ਗੱਲ ਹੈ, ਕਰ ਲੈਣ ਦਿਓ ਸਲਾਹ।
ਹਾਂਜੀ ਹਾਂਜੀ। ਠੀਕ ਆ ਭਾਜੀ।
ਠੀਕ ਹੈ,
ਹਾਂ, ਕੋਈ ਗੱਲ ਨਹੀਂ। ਠੀਕ ਆ ਭਾਜੀ।
ਓਕੇ ਓਕੇ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਨਹੀਂ ਯਾਰ, ਬੜਾ ਪਰੇਸ਼ਾਨ ਕੀਤਾ ਵਾ ਸੁਖਜਿੰਦਰ ਹੋਣਾ ਨੇ। 2-3 ਦਿਨ ਹੋ ਗਏ ਆ ਵੀ ਤੁਸੀਂ ਜਿਹੜੇ ਗੱਲ ਕਰਨੀ ਆ ਦੱਸੋ, ਤੁਸੀਂ ਸਲਾਹ ਕਰਨੀ ਕਿਹਦੇ ਨਾਲ ਆ, ਮੈਨੂੰ ਤੇ ਇਹ ਨਹੀਂ ਸਮਝ ਲੱਗਣ ਡਈ ਇਹਨਾਂ ਦੀ। ਹੈਲੋ।
ਹੈਲੋ, ਹਾਂਜੀ।
ਹਾਂਜੀ ਭਾਜੀ।
ਤੇ ਭਾਜੀ ਮੈਂ ਅਜੇ ਨਾ ਬਾਹਰ ਹੀ ਆ ਕਿਤੇ, ਤੇ ਤੁਸੀਂ ਠਹਿਰ ਕੇ ਨਾ ਕਰੋਗੇ ਫੋਨ?
ਭਾਜੀ ਗੱਲ ਸੁਣੋ ਮੇਰੀ, ਅੱਗੇ ਆਏ ਸੀ ਭਾਜੀ ਬਲਜੀਤ ਹੁਣੀ, ਮੇਰੇ ਲਾਗੇ ਬੈਠੇ ਸੀਗੇ ਜੇ ਮੈਂ ਤੁਹਾਡੇ ਨਾਲ ਗੱਲ ਕਰਦਾ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਸਲਾਹ ਕਰਨੀ ਕਿਹਦੇ ਨਾਲ ਆ? ਹੂੰ।
ਉਹ ਸਲਾਹ ਭਾਜੀ ਕੀ ਕਰਨੀ ਆ, ਸਲਾਹ ਤੇ ਅਸੀਂ ਸਾਰੀ ਕੀਤੀ ਆ।
ਦੋਵੇਂ ਜਾਣੇ ਤੁਸੀਂ ਵੇਖ ਕੇ ਗਏ ਜੇ, ਨਾਲ ਲਵਲੀ ਤੁਹਾਡੇ ਹੈਂ, ਤੇ ਜੋ ਵੀ ਕਰਨਾ ਤੁਸੀਂ ਕਰਨਾ ਵਾ, ਤੁਸੀਂ ਹੋਰ ਸਲਾਹ ਕਿਹੜੀ ਕਰਨੀ ਆ? ਚੰਗਾ ਭਲਾ ਘਰ ਬਾਹਰ ਆ।
ਓਏ ਉਹ ਤਾਂ ਤੁਹਾਡੀ ਗੱਲ ਠੀਕ ਆ, ਵੇਖੋ ਭਾਜੀ ਅਸੀਂ ਸਲਾਹ ਕੀਤੀ ਸਾਰੀ, ਪਰ ਜਿੱਥੇ ਤੁਸੀਂ ਰਿਸ਼ਤਾ ਕਰਾਉਣ ਦੇ ਜੇ ਨਾ, ਉਹਨੂੰ ਫਿਰ ਲਵਲੀ ਮਿਲੂਗਾ ਕਿਲੂਗਾ ਕਿੱਦਾਂ?
ਹੂੰ। ਕਿਉਂ, ਕੀ ਗੱਲ? ਕੱਲ ਨੂੰ ਲਵਲੀ ਨੇ ਇਹਨੇ ਨਹੀਂ ਕੋਈ ਕੰਮਕਾਰ ਕਰਨਾ? ਤੁਹਾਡਾ ਕੀ ਇਰਾਦਾ, ਲਵਲੀ ਨੇ ਇੱਦਾਂ ਰਹਿਣਾ ਸਾਰੀ ਉਮਰ?
ਭਾਜੀ ਗੱਲ ਵਾ ਦੇਖੋ ਏਦਾਂ ਵੀ ਇਹਦੇ ਵਿਚਾਰੇ ਦਾ ਘਰ ਬਣਨ ਵਾਲਾ ਹੈ, ਪੈਲੀ ਆ ਤੇ ਉਹ ਅਜੇ ਤੁਹਾਨੂੰ ਪਤਾ ਕਿੰਨੀ ਕੁ ਹੈਗੀ ਇਹਦੇ ਕੋਲ, ਉਹ ਕਿੱਦਾਂ ਗੁਜ਼ਾਰਾ ਕਰੂਗਾ, ਕੁੜੀ ਨੂੰ ਮਿਲੂਗਾ ਕਿ ਆਪਣਾ ਘਰ ਬਣਾਊਗਾ?
ਉਹ ਭਾਜੀ ਗੱਲ ਸੁਣੋ, ਜਦੋਂ ਆਪਣਾ ਕੋਈ ਕੰਮਕਾਰ ਕਰ ਲੂਗਾ ਨਾ, ਇਹਨੇ ਕਿਸੇ ਨੂੰ ਕੰਮ ਤੇ ਲੱਗਣਾ ਹੀ ਆ ਨਾ ਕਿਸੇ ਰੋਜ਼ ਨੂੰ, ਤੇ ਮੁੜ ਕੇ ਆਪੇ ਮਿਲੂ ਗੁਲੂਗਾ ਰਿਸ਼ਤੇਦਾਰਾਂ ਨੂੰ, ਠੀਕ ਆ ਨਾ? ਇਦਾਂ ਥੋੜੀ ਹੁੰਦੀ ਆ ਵੀ ਅੱਜ ਰਿਸ਼ਤਾ ਕਰਨਾ, ਫਿਰ ਪਹਿਲਾਂ ਨੌਕਰੀ ਕਰਾ ਕੇ ਤੇ ਫੇਰ ਹੀ ਰਿਸ਼ਤਾ ਕਰੀਏ। ਹੁਣ ਚੰਗਾ ਭਲਾ ਘਰ ਮਿਲਿਆ ਵਾ, ਤੁਸੀਂ ਰਿਸ਼ਤਾ ਹੋਣ ਦਿਓ ਕੁੜੀ ਦਾ, ਜਿਹੜਾ ਭਾਰ ਲੱਥੇ ਸਿਰੋਂ।
ਘਰ ਓਏ ਅਸੀਂ ਕਿਹੜੇ ਦੁਖੀ ਆ ਭਾਜੀ ਇਹ ਤੇ ਕੁੜੀ ਦੇ, ਤੇ ਅਸੀਂ ਰਿਸ਼ਤਾ ਨਹੀਂ ਹੋਣ ਦੇਣ ਡੇ। ਅਸੀਂ ਤੇ ਇਹੋ ਸੋਚਣ ਡੇ ਆ ਵੀ ਭਲਕੇ ਇਹਨੇ ਲਵਲੀ ਦਾ ਕੀ ਬਣੂਗਾ, ਆਪਣਾ ਘਰ ਬਣਾਊਗਾ, ਕੀ ਕਰੂਗਾ, ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ। ਹੁਣ ਐਡੇ ਤਗੜੇ ਘਰ ਮੱਥਾ ਲਾ ਕੇ ਅਕਸਰ ਲੇਟ।
ਭਾਜੀ ਰਿਸ਼ਤਾ ਬੜਾ ਵਧੀਆ ਜੇ, ਤੁਸੀਂ ਇੱਦਾਂ ਨਾ ਟਾਲ ਮਟੋਲ ਕਰੋ ਤੇ ਰਿਸ਼ਤਾ ਹੋ ਲੈਣ ਦਿਓ, ਠੀਕ ਆ? ਤੁਸੀਂ ਖਰਾਬ ਕਰਨ ਡੇ ਜੇ, ਤੁਸੀਂ ਵੇਲਾ ਲੰਘਾ ਲੈਣਾ ਵਾ, ਮੁੜ ਕੇ ਕੰਮ ਖਰਾਬ ਹੋ ਜਾਣਾ ਜੇ। ਭਾਜੀ ਇੱਦਾਂ ਵਾ, ਉਹਦਾ ਬਾਹਰ ਦਾ ਵੀ ਕੰਮ ਬਣ ਡਿਆ ਵਾ ਮੁੰਡੇ ਦਾ, ਠੀਕ ਆ? ਹੋ ਸਕਦਾ ਬਾਹਰ ਵੀ ਛੇਤੀ ਚੱਲ ਜੇ, ਠੀਕ ਆ?
ਠੀਕ ਠੀਕ ਆ ਜੀ, ਠੀਕ ਆ। ਉਹ ਚਲੋ ਫਿਰ, ਹਾਂ ਠੀਕ ਆ, ਫਿਰ ਇਦਾਂ ਕਰਦੇ ਆ ਭਾਜੀ, ਮੈਂ ਰਮਨ ਨਾਲ ਸਲਾਹ ਕਰਕੇ ਨਾ ਮੈਂ ਤੁਹਾਨੂੰ ਫੋਨ ਕਰ ਦਿੰਦਾ ਫਿਰ ਦੁਬਾਰਾ।
ਹੂੰ ਚਲੋ ਠੀਕ ਆ, ਘਰ ਜਾ ਕੇ ਮੈਨੂੰ ਫੋਨ ਕਰਿਓ।
ਹਾਂ ਠੀਕ ਆ ਜੀ।
ਠੀਕ ਆ, ਓਕੇ। ਇਹਨਾਂ ਨੂੰ ਜਿੰਨਾ ਚਿਰ ਹੈ ਨਾ ਚੰਗੀ ਤਰ੍ਹਾਂ ਕਿਹਾ ਨਾ ਨਾ, ਇਹਨਾਂ ਹਟਣਾ ਹੀ ਨਹੀਂ ਇਸ ਗੱਲ ਤੋਂ। ਇਹ ਚਾਹੁੰਦੇ ਨਹੀਂ ਵੀ ਇਹ ਰਿਸ਼ਤਾ ਹੋ ਜੇ ਇੱਥੇ। ਲਵਲੀ ਨੇ ਕੰਮ ਨਹੀਂ ਲੱਗਣਾ, ਲਵਲੀ ਨੇ ਇੱਦਾਂ ਬੈਠੇ ਰਹਿਣਾ ਵਿਹਲਾ ਸਾਰੀ ਉਮਰ। ਹੱਦ ਹੋ ਗਈ ਆ।
ਨਹੀਂ, ਅਸੀਂ ਰਿਸ਼ਤਾ ਕਰੀਏ ਜਾਂ ਨਾ ਕਰੀਏ, ਇਹ ਕੌਣ ਹੁੰਦੇ ਆ ਸਾਨੂੰ ਕਹਿਣ ਵਾਲੇ?
ਹਾਏ ਹਾਏ, ਤੁਹਾਨੂੰ ਕੀ ਹੋ ਗਿਆ ਵਾ? ਤੁਸੀਂ ਕਿਉਂ ਬੋਲਦੇ ਆਉਣ ਡਏ ਜੇ?
ਉਹ ਹੋਣਾ ਕੀ ਆ, ਭਾਜੀ ਦਾ ਫੋਨ ਆਇਆ ਸੀ।
ਹਾਂ, ਕੀ ਆਂਦੇ ਆ?
ਉਹ ਕਹਿੰਦੇ ਵੀ ਇਦਾਂ ਮੁੰਡੇ ਦਾ ਚਾਚਾ ਆਣ ਕੇ ਘਰ ਬੈਠਾ ਵਾ ਤੇ ਤੁਸੀਂ ਕਹਿੰਦੇ ਸੀ ਸਲਾਹ ਕਰਕੇ ਦੱਸਾਂਗੇ ਤੇ ਦੱਸਿਆ ਕੁਛ ਨਹੀਂ ਆ।
ਹੂੰ।
ਉਹ ਮੈਂ ਕਿਹਾ ਭਾਜੀ ਮੈਂ ਕਿਤੇ ਬਾਹਰ ਵਾਂ ਤੇ ਮੈਂ ਘਰ ਜਾ ਕੇ ਦੱਸਣਾ ਤੁਹਾਨੂੰ।
ਆਹੋ ਠੀਕ ਆ।
ਤੇ ਇੱਕ ਘੰਟੇ ਕੁ ਬਾਅਦ ਫੇਰ ਫੋਨ ਕਰਤਾ
ਅੱਛਾ
ਵੀ ਮੈਂ ਪਾਗਲ ਵਾਂ ਜਿਹੜਾ ਤੁਹਾਨੂੰ ਫੋਨ ਕਰੀ ਜਾਂਦਾ ਵਾਂ।
ਠੀਕ ਆ, ਤੇ ਹੋਰ ਕੀ ਆਂਦੇ ਸੀਗੇ?
ਇਹ ਜੇ ਐਡਾ ਵਧੀਆ ਰਿਸ਼ਤਾ ਵਾ ਫਲਾਂ ਢੀਂਗ ਆ। ਮੈਂ ਕਿਹਾ ਵੇਖੋ ਭਾਜੀ, ਅਸੀਂ ਤੁਸੀਂ ਤਾਂ ਕਹਿਣ ਡੇ ਜੇ ਵੀ ਰਿਸ਼ਤਾ ਕਰ ਦਿਓ ਤੇ ਲਵਲੀ ਉਹਨੂੰ ਮਿਲੂਗਾ ਕਿਲੂਗਾ ਕਿੱਦਾਂ? ਘਰ ਉਹਦਾ ਬਣਨ ਵਾਲਾ, ਸਾਰੇ ਤਾਂ ਕੰਮ ਉਹਦੇ ਹੋਣ ਵਾਲੇ ਵਿਚਾਰੇ ਦੇ।
ਉਹ ਤੇ ਬਦੋ ਬਦੀ ਇਹ ਕੰਮ ਕਰਨ ਡਏ ਆ ਵੀ ਰਿਸ਼ਤਾ ਉੱਥੇ ਕਰਨਾ ਹੀ ਕਰਨਾ ਵਾ। ਇਹ ਤੇ ਸਾਡੀ ਮਰਜ਼ੀ ਆ, ਜੇ ਸਾਨੂੰ ਚੰਗਾ ਲੱਗੂ ਤਾਂ ਅਸੀਂ ਹਾਂ ਕਰਾਂਗੇ, ਜੇ ਸਾਨੂੰ ਚੰਗਾ ਨਹੀਂ ਲੱਗਦਾ ਤਾਂ ਕਿੱਦਾਂ ਹਾਂ ਕਰ ਦਈਏ? ਜੇ ਇੰਨਾ ਉੱਚੀ ਬੋਲਦੇ ਆ ਨਾ, ਗੱਲਾਂ ਬਾਤਾਂ ਕਰਦੇ ਆ, ਜਵਾਬ ਦਿਓ ਇਹਨਾਂ ਨੂੰ ਫੋਨ ਕਰਕੇ ਵੀ ਅਸੀਂ ਨਹੀਂ ਕਰਨਾ।
ਜਵਾਬ ਰਮਨ ਮੈਂ ਕਿੱਦਾਂ ਦੇ ਦਾਂ?
ਕਿਉਂ, ਜਵਾਬ ਨੂੰ ਕੀ ਗੱਲ ਆ?
ਉਹ ਨਹੀਂ ਨਾ, ਕਈ ਗੱਲਾਂ ਵੇਖਣੀਆਂ ਪੈਂਦੀਆਂ ਵਾ। ਉਹ ਕਹਿੰਦੇ ਵੀ ਲਵਲੀ ਆਇਆ ਸੀ, ਤੁਸੀਂ ਦੋਵੇਂ ਜੀ ਆਏ ਸੀ ਨਾਲ ਤੇ ਤੁਸੀਂ ਅੱਖਾਂ ਮੀਟੀਆਂ ਸੀ ਉਦੋਂ।
ਜੇ ਅਸੀਂ ਸਾਰੇ ਜਾਣੇ ਗਏ ਹਾਂ ਤਾਂ ਆਖਰ ਕਿੱਧਰ ਦੀ ਆ ਗਈ? ਜੇ ਰਿਸ਼ਤਾ ਕਰੀਏ ਨਾ, ਵੇਖ ਚਾਹ ਕੇ ਕਰੀਦਾ ਹੁੰਦਾ ਵਾ। ਕੀ ਚੁੱਕ ਲਿਆਏ ਉੱਥੋਂ? ਮੁੰਡਾ ਇਹਨਾਂ ਦੇ ਘਰ ਹੀ ਆਇਆ ਸੀ, ਉਹਨਾਂ ਦੇ ਘਰ ਤਾਂ ਨਹੀਂ ਅਸੀਂ ਗਏ।
ਉਹ ਨਾਲੇ ਰਮਨ, ਜੇ ਅਸੀਂ ਉੱਥੇ ਰਿਸ਼ਤਾ ਕਰਨਾ ਵਾ ਕੁੜੀ ਦਾ ਤਾਂ ਅਸੀਂ ਪੁੱਛਗਿੱਛ ਨਹੀਂ ਕਰਨੀ, ਅਸੀਂ ਇੰਨਾ ਤੱਕ ਦੇਣੀ ਉੱਥੇ।
ਉਹੀ ਤਾਂ ਗੱਲ ਵਾ, ਆਂਦੇ ਵੀ ਸਾਡੇ ਸਿਰ ਤੇ ਹੀ ਕਰ ਦੋ। ਮੈਂ ਤਾਂ ਕੱਲ ਤੁਹਾਡੇ ਸਾਹਮਣੇ ਲਵਲੀ ਨੂੰ ਵੀ ਕਿਹਾ ਸੀ, ਮੈਂ ਕਿਹਾ ਵੀ ਪੁੱਤ ਉਮਰਾਂ ਦੀ ਗੱਲ ਵਾ, ਇਹ ਨਹੀਂ ਵੀ ਉਹਨਾਂ ਦੇ ਸਿਰ ਤੇ ਰਿਸ਼ਤਾ ਕਰਨਾ ਵਾ। ਦਲਜੀਤ ਨੂੰ ਨਾਲ ਲੈ ਜਾ, ਜਾ ਕੇ ਤੇ ਪੁੱਛ ਦੱਸ ਕਰਕੇ ਆਓ।
ਉਹ ਇਹ ਵੀ ਕਦੋਂ ਹੈਗਾ ਵਾ ਮੂਮਣਾ ਜਿਹਾ।
ਇਹ ਵੀ ਮੈਨੂੰ ਲੱਗਦਾ ਫੋਨ ਉਹਨਾਂ ਨਾਲ ਕਰਦਾ ਰਹਿੰਦਾ ਵਾ। ਇਹਨਾਂ ਦੀ ਇੱਕ ਸਲਾਹ ਹੀ ਆ, ਤਾਂ ਹੀ ਤੁਹਾਡੇ ਨਾਲ ਜ਼ਿਆਦਾ ਵੱਧ ਘੱਟ ਬੋਲੇ ਆ।
ਇਹਨੇ ਕਿਹਾ ਹੋਣਾ ਵਾ ਵੀ ਤੁਸੀਂ ਤਾਏ ਨੂੰ ਫੋਨ ਕਰ ਲਓ, ਜਾਂ ਤੇ ਇਹ ਕਹਿੰਦਾ ਵੀ ਅਜੇ ਸਲਾਹ ਕਰਕੇ ਅਸੀਂ ਤੁਹਾਨੂੰ ਦੱਸਾਂਗੇ।
ਤੇ ਜੇ ਫੇਰ ਕਰਦੇ ਆ ਨਾ ਤੇ ਕਰ ਲੈਣ ਦੋ, ਪੈਸੇ ਤੇ ਇਹਨਾਂ ਨੂੰ ਚੁੱਕਣੇ ਹੀ ਪੈਣੇ ਆ। ਪੈਸੇ ਦੇ ਦਾਂਗੇ, ਪੈਲੀ ਲਿਖਾ ਲਾਂਗੇ ਤੇ ਚੱਲ ਆਪੇ ਮਿਲਦੇ ਗਿਲਦੇ ਰਹਿਣਗੇ, ਸਾਨੂੰ ਫਿਰ ਕੀ ਆ?
ਹਾਂ ਗੱਲ ਤੇ ਵੀ ਨਹੀਂ ਨਾ ਹੁੰਦੇ ਭੂਆ ਫੁੱਫੜ, ਪੈਸਾ ਨਹੀਂ ਚੁੱਕਣ ਦੇਣਾ ਇਹਨਾਂ ਨੂੰ।
ਚੱਲ ਨਹੀਂ ਚੁੱਕਣ ਦੇਣਾ ਤਾਂ ਆਪਣੇ ਕੋਲੋਂ ਲਾ ਦੇਣ ਫਿਰ, ਇਹਨਾਂ ਦੁੱਖ ਵਾ ਉਹਨਾਂ ਨੂੰ ਤੇ।
ਮੈਂ ਤਾਂ ਹੁਣ ਕਹਿ ਤਾ, ਮੈਂ ਕਿਹਾ ਕੋਈ ਗੱਲ ਨੀ, ਮੈਂ ਘਰ ਜਾ ਕੇ ਸਲਾਹ ਕਰਕੇ ਤੇ ਦੱਸ ਦੇਣਾ ਤੁਹਾਨੂੰ ਸ਼ਾਮਾਂ ਤੱਕ।
ਦੱਸ ਕਾਹਦੀ ਪਾਤੀ ਇਹਨਾਂ? ਇਹਨਾਂ ਤੇ ਵੱਢ ਵੱਢ ਖਾ ਲਿਆ ਕਿਤੇ। ਰੋਟੀ ਖਾਣੀ ਮੁਹਾਲ ਕੀਤੀ ਆ। ਕਦੀ ਭੂਆ ਦਾ ਫੋਨ ਆ ਜਾਂਦਾ, ਕਦੀ ਫੁੱਫੜ ਦਾ ਫੋਨ ਆ ਜਾਂਦਾ। ਮੈਨੂੰ ਤੇ ਇੱਕ ਨਾ ਆਪਣੇ ਮੁੰਡੇ ਦੀ ਸਮਝ ਨਹੀਂ ਆਉਂਦੀ ਵੀ ਇਹ ਕੀ ਕਰਦਾ ਫਿਰਨ ਡਿਆ ਵਾ। ਇਹਨੂੰ ਮੈਂ 20 ਵਾਰਾਂ ਕਿਹਾ ਵਾ, ਜਾ ਕੇ ਕਿਸੇ ਮੁੰਡੇ ਨਾਲ ਗੱਲ ਕਰ ਜਿਹੜਾ ਵਿੱਚ ਭਾਨੀ ਮਾਰੇ। ਇਹ ਪਤਾ ਨਹੀਂ ਕਿਹੜੇ ਚੱਕਰਾਂ 'ਚ ਤੁਰਿਆ ਫਿਰਦਾ ਵਾ। ਜਿਹੜੀ ਗੱਲ ਮੈਂ ਕਹਿੰਨੀ ਆ ਉਹ ਮੰਨਦਾ ਹੀ ਨਹੀਂਗਾ। ਲੋਕਾਂ ਦੇ ਨਿਆਣੇ ਇੰਨੇ ਚੁਸਤ ਚਲਾਕ ਵਾ ਨਾ, ਮਾਂ ਪਿਓ ਇੱਕ ਵਾਰਾਂ ਗੱਲ ਕਹਿੰਦੇ ਆ, ਨਿਆਣੇ ਉਸੇ ਵੇਲੇ ਮੰਨਦੇ ਆ। ਇਹਦੇ ਨਾਲ ਤੇ ਨਾ ਕਿਤੇ ਮੱਥੇ ਦੀਆਂ ਠੀਕਰੀਆਂ ਭੰਨਣੀਆਂ ਪੈਂਦੀਆਂ ਵੀ ਆਹ ਕੰਮ ਏਦਾਂ ਕਰ ਲਾ ਦਲਜੀਤ, ਆਹ ਕੰਮ ਏਦਾਂ ਕਰ ਲਾ। ਆਪਣਾ ਤੇ ਇਹਦਾ ਦਿਮਾਗ ਹੀ ਕੰਮ ਨਹੀਂ ਕਰਦਾ। ਹੁਣ ਸਵੇਰ ਦਾ ਉੱਡਿਆ ਵਾ, ਪਤਾ ਨਹੀਂ ਕਿੱਥੇ ਗਿਆ ਮੁੰਡਿਆਂ ਦੇ ਨਾਲ।
ਰਮਨ, ਜਾਣਾ ਜੂਣਾ ਕਿੱਥੇ ਐ ਇਹਨੇ? ਲੋਕਾਂ ਦੇ ਨਿਆਣੇ ਆ ਤੇਜ਼। ਇਹ ਤੂੰ ਸਵੇਰ ਦਾ ਲਾ ਲਾ ਹਿਸਾਬ, ਆਪਣਾ ਬੋਦੇ ਜੇ ਖੜੇ ਕੀਤੇ ਆ ਤੇ ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ। ਇੰਨਾ ਨਹੀਂ ਵੀ ਜਿਹੜਾ ਮਾਂ ਪਿਓ ਨੇ ਕੰਮ ਕਿਹਾ ਉਹ ਕਰਾਂ, ਠੱਡੇ ਹੋਏ ਹੈ ਨਹੀਂ ਆ। ਰਮਨ, ਤੇਰੇ ਨਾਲ ਤੇ ਇੱਕ ਗੱਲ ਕਰਨ ਦਾ ਚੇਤਾ ਹੀ ਭੁੱਲ ਗਿਆ।
ਹਾਏ ਹਾਏ, ਹੁਣ ਕਿਹੜੀ ਗੱਲ ਰਹਿ ਗਈ ਆ?
ਗੱਲ ਇਹ ਵਾ ਵੀ ਭਾਜੀ ਕਹਿੰਦੇ ਸੀ ਵੀ ਮੁੰਡੇ ਦਾ ਨਾ ਬਾਹਰ ਦਾ ਕੰਮ ਬਣ ਡਿਆ ਵਾ।
ਜਿੱਥੇ ਰਿਸ਼ਤਾ ਹੋਣ ਡਿਆ ਵਾ?
ਜਿੱਥੇ ਰਿਸ਼ਤਾ ਹੋਣ ਡਿਆ ਵਾ ਇਹਦਾ, ਜੋਤ ਦਾ।
ਅੱਛਾ, ਜੇ ਉਹਦਾ ਬਾਹਰ ਦਾ ਕੰਮ ਬਣ ਗਿਆ, ਅਕਸਰ ਉਹ ਪੜ੍ਹਿਆ ਲਿਖਿਆ ਹੀ ਹੋਊਗਾ ਤਾਂ ਹੀ ਬਾਹਰ ਚੱਲਿਆ ਵਾ। ਇਹ ਤਾਂ ਦੋਵੇਂ ਭੈਣ ਭਰਾ ਹੈ ਵੀ ਨਿਕੰਮੇ ਆ, ਤੇ ਜੇ ਕਿਤੇ ਇਹਨਾਂ ਨੂੰ ਉਹ ਬਾਹਰ ਲੈ ਗਿਆ, ਫੇਰ ਤਾਂ ਸਾਡੇ ਹੱਥੋਂ ਸਾਰੀਆਂ ਸਕੀਮਾਂ ਲੰਘ ਜਾਣੀਆਂ। ਫਿਰ ਪੈਲੀ ਨਹੀਂ ਜੇ ਸਾਡੇ ਹੱਥ ਚ ਆਉਣੀ। ਇਹਨਾਂ ਨੂੰ ਅਕਲ ਮੱਤ ਆ ਜਾਣੀ ਆ ਫਿਰ, ਕਿਉਂਕਿ ਉਹ ਵੀ ਇਹਨਾਂ ਦੇ ਪਰਿਵਾਰ ਦਾ ਜੀ ਬਣ ਜਾਣਾ ਵਾ। ਉਹਨੇ ਵੀ ਇਹਨਾਂ ਨੂੰ ਅਕਲ ਦੱਸਣੀ ਆ ਵੀ ਇਦਾਂ ਨਹੀਂ ਇਦਾਂ ਕਰੋ, ਇਦਾਂ ਨਹੀਂ ਇਦਾਂ ਕਰੋ। ਫੇਰ ਇਹਨਾਂ ਨੇ ਸਾਡੀ ਨਹੀਂ ਜੇ ਮੰਨਣੀ ਸੁਣਨੀ।
ਹਾਂ, ਇਹ ਗੱਲ ਭਾਜੀ ਨੇ ਮੈਨੂੰ ਕਹੀ ਆ ਨਾ, ਮੈਂ ਕਿਹਾ ਵੀ ਮੁੰਡੇ ਦਾ ਜੇ ਘਰ ਬਾਰ ਬਣਿਆ ਨਹੀਂ ਆ ਤੇ ਕਿੱਥੇ ਆਣ ਕੇ ਬਹੂਗਾ ਉਹ?
ਆਹੋ।
ਤੇ ਕਹਿੰਦੇ ਵੀ ਅਸੀਂ ਇੱਥੇ ਰਹਿਣ ਦੇਣਾ ਉਹਨੂੰ, ਉਹਨੂੰ ਵੀ ਅਸੀਂ ਬਾਹਰ ਭੇਜ ਦੇਣਾ ਵਾ, ਲਵਲੀ ਵੱਲੋਂ ਕਹਿੰਦੇ ਸੀ।
ਹਾਂ, ਵੇਖ ਲਓ, ਉਹਨਾਂ ਦੇ ਸਕੀਮਾਂ ਪਹਿਲਾਂ ਹੀ ਲਾਈਆਂ ਵਾ ਵੀ ਅਸੀਂ ਲਵਲੀ ਨੂੰ ਵੀ ਬਾਹਰ ਭੇਜ ਦੇਣਾ ਵਾ, ਮੁੰਡਾ ਵੀ ਬਾਹਰ ਵਾਲਾ ਲੱਭਣ ਡਏ ਆ, ਕੁੜੀ ਨੇ ਵੀ ਬਾਹਰ ਚਲ ਜਾਣਾ ਵਾ। ਉਹਨਾਂ ਦੇ ਸਾਡੇ ਤੋਂ ਵੀ ਸੌਖੇ ਹੋ ਜਾਣਾ ਵਾ ਤੇ ਸਾਡੇ ਨਿਕੰਮੇ ਨੇ ਰਹਿਣਾ ਫਿਰ ਇੱਥੇ ਜੋਗਾ ਹੀ। ਇਹਨੇ ਨਾ ਕਿਤੇ ਬਾਹਰ ਜਾਣਾ ਵਾ ਤੇ ਨਾ ਹੋਰ, ਫਿਰਨ ਜੋਗੇ ਹੀ ਰਹਿਣਾ ਵਾ। ਅੱਜ ਮੁੰਡਿਆਂ ਨਾਲ ਗੱਡੀ ਲਈ ਤੇ ਇਸ ਪਾਸੇ ਚਲ ਗਿਆ, ਅੱਜ ਗੱਡੀ ਲਈ ਤੇ ਇਸ ਪਾਸੇ ਚਲ ਗਿਆ।
ਅਸੀਂ ਦੋਵਾਂ ਜੀਆਂ ਨੇ ਕਿੰਨਾ ਸਮਝਾਇਆ ਸੀ ਉਦਣ।
ਕੋਈ ਗੱਲ ਨਹੀਂ, ਇਹਨੂੰ ਅੱਜ ਘਰ ਆ ਲੈਣ ਦੋ। ਇਹਦੀ ਸੇਵਾ ਤੇ ਮੈਂ ਕਰਦੀ ਆ ਵੀ ਨਖੱਤਿਆ ਉਹਨਾਂ ਚਲ ਜਾਣਾ ਵਾ ਤੇ ਤੂੰ ਇੱਥੇ ਧੱਕੇ ਖਾਣੇ ਹੀ ਓ।
ਵੀ ਤੂੰ ਰਮਨ, ਜੇ ਇਹਦੇ ਕਰਮਾਂ 'ਚ ਧੱਕੇ ਲਿਖੇ ਆ ਨਾ ਤੇ ਧੱਕੇ ਹੀ ਖਾਣੇ ਆ ਇਹਨੇ। ਤੇਰੇ ਹੁੰਦਿਆਂ ਉਦੋਂ ਕਿੱਦਾਂ ਸਕੀਮ ਲੜਾਈ ਸੀ, ਜੇ ਕਿਤੇ ਇਹ ਨਾ ਇਹ ਕੰਮ ਖਰਾਬ ਕਰਦਾ, ਪੈਸੇ ਉਹ ਚੁੱਕ ਲੈਂਦੇ ਤੇ ਇਹ ਵੇਲੇ ਨੂੰ ਕੰਮ ਕਿਤੇ ਦਾ ਕਿਤੇ ਪਹੁੰਚ ਜਾਣਾ ਕਿ ਨਹੀਂ?
ਚੰਗੇ ਸਕੂਲ ਵਿੱਚ ਪੜ੍ਹਾਇਆ ਅਸੀਂ ਤਾਂ, ਸਾਰੇ ਕੰਮ ਇਹਦੇ ਵਧੀਆ ਹੀ ਕੀਤੇ ਸੀ ਵੀ ਟਾਈਮ ਦੇ ਨਾਲ ਪੜ੍ਹ ਲਿਖ ਕੇ ਤੇ ਬਾਹਰ ਚਲ ਜਾਊਗਾ, ਪਰ ਇਹਦੇ ਕਰਮਾਂ 'ਚ ਨਹੀਂ ਹੈਗਾ ਲੱਗਦਾ। ਮੈਨੂੰ ਲੱਗਦਾ ਆ ਗਿਆ ਜੇ। ਕੋਈ ਨਹੀਂ, ਆ ਲੈਣ ਦੋ, ਇਹਦੀ ਖਬਰ ਮੈਂ ਲੈਣੀ ਆ ਵੀ ਆਇਆ ਕਿੱਥੋਂ ਆ।
ਆਉਣਾ ਇਹਨੇ ਕਿੱਥੋਂ, ਮੁੰਡਿਆਂ ਨਾਲ ਫੇਰ ਫੁਰ ਕੇ ਘਰ ਆ ਗਿਆ।
ਸਾਰੀ ਗੱਲ ਤੁਸੀਂ ਮੇਰੇ ਤੇ ਸੁੱਟ ਦਿੰਦੇ ਜੇ। ਅਕਸਰ ਤੁਸੀਂ ਵੀ ਪਿਓ ਜੇ, ਦਬਕਾ ਤੁਹਾਨੂੰ ਮਾਰਿਆ ਕਰੋ, ਉਹਨੂੰ ਵੀ ਪਤਾ ਲੱਗੇ ਵੀ ਮੈਨੂੰ ਪੁੱਛਦੇ ਆ ਘਰ ਗਏ ਨੂੰ ਵੀ ਕਿੱਥੋਂ ਆਇਆ ਵਾਂ, ਕਿੱਥੇ ਚੱਲਿਆ ਵਾਂ।
ਅੱਗੇ ਦਬਕਾ ਮਾਰਿਆ ਤੇ ਕਿੱਥੇ ਤੱਕ ਕੰਮ ਪਹੁੰਚਾਤਾ, ਪਤਾ ਨਾ।
ਤਾਂ ਹੁਣ ਮਾੜਾ ਮੋਟਾ ਤਾਂ ਕਹਿਣਾ ਹੀ ਪੈਂਦਾ ਵਾ, ਮੈਂ ਵੀ ਇਕੱਲੀ ਕੀ ਕਵਾਂ ਉਹਨੂੰ।
ਕਹਿਣਾ ਪੈਂਦਾ ਵਾ। ਰਹਿਣ ਦੇ ਉਹਨੂੰ, ਉਹ ਨਹੀਂ ਕਾਮਯਾਬ ਕਿਤੇ ਵੀ। ਇੱਕ ਕੰਮ ਕਿਹਾ ਤਾਂ ਉਹ ਨਹੀਂ ਕਰਨ ਹੋਣ ਡਿਆ ਤੇਰੇ ਕੋਲ।
ਆਹੋ, ਤੁਸੀਂ ਹਾਂ ਗੱਲ ਕਹਿ ਕੇ ਸਾਰ ਦਿਆ ਕਰੋ। ਕੋਈ ਨਹੀਂ, ਜਾਓ ਤੁਸੀਂ, ਮੈਂ ਆਪੇ ਗੱਲ ਕਰ ਲੈਣੀ ਆ।
ਜਾਂ ਕਰ ਲਾ ਫਿਰ ਤੂੰ।
ਇਹਨਾਂ ਵਾਲੀ ਵੀ ਹੱਦ ਹੋਈ ਆ, ਉਹਨੂੰ ਕਹਿਣਾ ਹੀ ਕੁਝ ਨਹੀਂ ਹੁੰਦਾ। ਕਿੱਥੋਂ ਆਇਆ ਵਾਂ, ਕਿੱਥੇ ਚੱਲਿਆ ਵਾਂ, ਬੱਚੇ ਨੂੰ ਬੰਦਾ ਪੁੱਛੇ ਤਾਂ ਸਹੀ ਸਮਾਂ ਕਿਦਾਂ ਦਾ ਚੱਲਣ ਡਿਆ ਵਾ।
ਉਹ ਯਾਰ ਮੈਂ ਹੁਣੇ ਹੀ ਘਰ ਆਇਆ ਜੀ। ਉਹ ਤੁਸੀਂ ਮੈਨੂੰ ਘਰੋਂ ਕਢਾ ਕੇ ਹਟਣਾ ਵਾ। ਮੈਂ ਸ਼ਾਮਾਂ ਨੂੰ ਆਉਂਗਾ, ਠੀਕ ਹੈ ਨਾ? ਚੱਲ ਠੀਕ।
ਵੇ ਮੇਰੀ ਗੱਲ ਸੁਣ, ਅਜੇ ਘਰ ਵੜਿਆ ਹੀ ਆ, ਤੈਨੂੰ ਫੋਨ ਫੇਰ ਆਉਣ ਡਿਆ ਪਿਆ। ਇੰਨੇ ਫੋਨ ਕਿੱਥੋਂ ਆਉਣ ਡਏ ਆ?
ਉਹ ਮੁੰਡੇ ਦਾ ਆਉਣ ਡਿਆ ਸੀ, ਕਹਿੰਦਾ ਵੀ ਮਿਲੀਏ, ਚੱਲਦੇ ਆ ਕਿਤੇ ਘੁੰਮਣ ਫਿਰਨ।
ਇਹ ਇੱਕ ਤੈਨੂੰ ਕੰਮ ਕਿਹਾ, ਤੇਰੇ ਕੋ ਉਹ ਕੰਮ ਨਹੀਂ ਹੋਣ ਡਿਆ। ਕਿਤੇ ਸਿਰੇ ਚਾੜੇਗਾ ਕਿ ਨਹੀਂ?
ਉਹ ਮੰਮੀ ਉਧਰੋਂ ਹੀ ਹੋ ਕੇ ਆਇਆ ਮੈਂ, ਘੁੰਮ ਕੇ ਨਹੀਂ ਆਇਆ ਕਿਤੇ।
ਹਾਂ, ਕੀ ਆਖਿਆ ਫਿਰ ਉਹਨਾਂ?
ਉਹ ਮੁੰਡੇ ਨੂੰ ਮਿਲ ਕੇ ਆਏ ਆਪਾਂ, ਉਹਨਾਂ ਦੇ ਪਿੰਡ ਜਿਹੜਾ ਹੈਗਾ।
ਹਾਂ, ਅੱਛਾ,
ਉਹ ਕਹਿੰਦਾ ਮੈਂ ਉਹਨੂੰ ਮਿਲ ਕੇ ਨਾ, ਜੋਬਨ ਨੂੰ, ਜਿਹੜੇ ਮੁੰਡੇ ਨਾਲ ਵਿਆਹ ਹੋਣ ਲੱਗਾ ਵਾ, ਉਹਨੂੰ ਮਿਲ ਕੇ ਨਾ ਕੋਈ ਨਾ ਕੋਈ ਦੱਸਦਾ ਮੈਨੂੰ।
ਹਾਂ,
ਮੈਂ ਉਹਨੂੰ ਕੁਝ ਨਾ ਕੁਝ ਕਰਕੇ ਨਾ ਰਿਸ਼ਤਾ ਕਰਵਾ ਦੇ ਕਿਸੇ ਤਰੀਕੇ ਨਾਲ।
ਉਹ ਤੇਰੇ ਫੁੱਫੜ ਦਾ ਫੋਨ ਆਉਣ ਡਿਆ ਸੀ, ਬੜਾ ਨਾਰਾਜ਼ ਹੋਣ ਡਿਆ ਸੀ ਤੇਰੇ ਡੈਡੀ ਦੇ ਨਾਲ।
ਕਿਹੜੀ ਗੱਲੋਂ ਨਾਰਾਜ਼ ਹੋਣ ਡਿਆ?
ਇਹ ਕਰਨਾ ਕਿ ਨਹੀਂ ਕਰਨਾ? ਮੈਂ ਸ਼ਦਾਈ ਆ, ਮੈਂ ਸਾਰੇ ਕੰਮ ਸਿਰ ਚੁੱਕ ਕੇ ਕਰਨ ਡਿਆ, ਤੁਸੀਂ ਏਦਾਂ ਕਰਦੇ ਜੇ, ਉਦਾਂ ਕਰਦੇ ਜੇ। ਮੈਂ ਕਿਹਾ ਜੇ ਇੰਨਾ ਔਖਾ ਹੁੰਦਾ ਜਵਾਬ ਦੇ ਦਿਓ ਤੁਸੀਂ।
ਮਨਾ ਕਰ ਦੋ ਸਿੱਧਾ ਹੀ, ਆਪਾਂ ਨਹੀਂ ਰਿਸ਼ਤਾ ਕਰਨਾ।
ਹਾਂ, ਇਹ ਮੇਰੇ ਤੇ ਤੁਹਾਨੂੰ ਯਕੀਨ ਨਹੀਂਗਾ। ਯਕੀਨ ਕਾਹਦਾ ਵਾ? ਕੱਲ ਨੂੰ ਤੂੰ ਤਾਂ ਕਰਾ ਕੇ ਇੱਕ ਪਾਸੇ ਹੋ ਜਾਣਾ ਵਾ, ਇਹ ਸਿਆਪਾ ਸਾਡੇ ਗਲ ਪੈ ਜਾਣਾ ਵਾ। ਮੁੜ ਕੇ ਕਹਿਣਾ ਵਾ ਤਾਇਆ ਮਿਲੇ, ਤਾਇਆ ਮਿਲੇ। ਤਾਇਆ ਹੁਣ ਆਪਣੇ ਨਿਆਣਿਆਂ ਦਾ ਵੇਖੇ ਕਿ ਉਹਦਾ ਵੇਖੂਗਾ?
ਮੰਮੀ ਲਵਲੀ ਇੰਨੇ ਜੋਗਾ ਹੈ ਨਹੀਂ ਆ ਕਿ ਉੱਥੇ ਜਾ ਕੇ ਮਿਲ ਸਕੇ। ਉਹ ਪਤਾ ਕਿੰਨੇ ਵੱਡੇ ਆ।
ਨਾਲੇ ਨਖੱਤਿਆ ਮੇਰੀ ਸੁਣ ਗੱਲ, ਉਹ ਨਾ ਲੱਗੇ ਹੀ ਉਹ ਬਾਹਰ ਘੱਲਣ ਮੁੰਡਾ ਜਿਹੜਾ ਨਾ, ਉਹਦਾ ਬਾਹਰ ਦਾ ਕੰਮ ਬਣ ਡਿਆ ਈ। ਉਹ ਅਕਸਰ ਪੜਿਆ ਲਿਖਿਆ ਉਹ ਤਾਂ ਹੀ ਬਾਹਰ ਚੱਲਿਆ ਵਾ ਨਾ।
ਮੰਮੀ ਮੈਂ ਤੁਹਾਨੂੰ ਪਹਿਲੋਂ ਕਿਹਾ ਸੀ, ਉੱਥੇ ਰਿਸ਼ਤਾ ਕਰਵਾਉਣਾ ਬੜੀ ਵੱਡੀ ਗੱਲ ਵਾ, ਟੁੱਟਣਾ ਹੀ ਨਹੀਂ ਆ। ਬਹੁਤਾ ਹੀ ਵਧੀਆ ਮੁੰਡਾ ਵਾ।
ਤੇ ਇਹਨੂੰ ਵੀ ਇਹਦੇ ਬਾਰੇ ਵੀ ਸੋਚਣ ਡਿਆ ਸੀ ਫੁੱਫੜ ਤੇਰਾ ਵੀ ਇਹਨੂੰ ਵੀ ਅਸੀਂ ਇੱਥੇ ਥੋੜਾ ਰਹਿਣ ਦੇਣਾ ਵਾ, ਇਹਨੂੰ ਵੀ ਬਾਹਰ ਅੰਦਰ ਘੱਲ ਦੇਣਾ ਵਾ। ਵੇ ਜੇ ਇਹ ਬਾਹਰ ਅੰਦਰ ਚਲ ਗਿਆ, ਸਾਡੀਆਂ ਤਾਂ ਸਕੀਮਾਂ ਘੜੀਆਂ ਘੜਾਈਆਂ ਰਹਿ ਜਾਣੀਆਂ ਵਾ, ਸਾਡੇ ਪੱਲੇ ਕੱਖ ਨਹੀਂ ਪੈਣਾ ਫਿਰ।
ਫਿਰ ਮੰਮੀ ਕੀ ਮਿਲਣਾ ਵਾ? ਅਗਲੇ ਨੇ ਆਪਣਾ ਸਭ ਕੁਝ ਸੋਚ ਕੇ ਜਾਣਾ, ਫਿਰ ਪਹਿਲੇ ਠੇਕੇ ਦੇ ਜਾਣੀ ਆ ਤੇ ਸਾਨੂੰ ਕੁਝ ਨਹੀਂ ਮਿਲਣਾ ਫਿਰ।
ਕਿਉਂਕਿ ਉਹ ਜੇ ਪੜਿਆ ਲਿਖਿਆ ਮੁੰਡਾ ਵਾ, ਬਾਹਰ ਚੱਲਿਆ ਵਾ, ਉਹ ਵੀ ਤੇ ਇਹਨਾਂ ਦੇ ਜੀ ਆ ਨਾ, ਉਹਨੇ ਇਹਨਾਂ ਨੂੰ ਮੱਤਾਂ ਦੇਣੀਆਂ ਵਾ, ਐਦਾਂ ਨਹੀਂ ਐਦਾਂ ਕਰੋ, ਐਦਾਂ ਨਹੀਂ ਐਦਾਂ ਕਰੋ। ਫੇਰ ਇਹਨਾਂ ਨੇ ਸਾਨੂੰ ਪੁੱਛਣਾ ਹੀ ਨਹੀਂਗਾ।
ਉਹ ਜੋਤ ਆ ਨਾ ਜਿਹੜੀ, ਬੜੀ ਤੇਜ਼ ਵਾ, ਉਹਨੇ ਲਵਲੀ ਨੂੰ ਕਿਸੇ ਪਾਸੇ ਲਾ ਦੇਣਾ ਬਾਅਦ ਚੋਂ।
ਉਹ ਜਿਹੜੀ ਆ ਨਾ ਮੂੰਹੋਂ ਕੋਈ ਗੱਲ ਨਹੀਂ ਕਰਦੀ, ਹੈ ਮੀਣੀ।
ਸਹੀ ਗੱਲ ਆ ਮੰਮੀ, ਤੁਹਾਨੂੰ ਮੈਂ ਅੱਗੇ ਦੱਸਣ ਡਿਆ, ਬੜੀ ਤੇਜ਼ ਵਾ ਉਹ।
ਜਿਹੜਾ ਲਵਲੀ ਆ ਨਾ, ਇਹ ਬੜਬੋਲਾ ਵਾ, ਇਹ ਆਣ ਕੇ ਗੱਲ ਕਰ ਜਾਂਦਾ ਵਾ। ਉਹ ਜਿਹੜੀ ਉਹ ਗੱਲ ਦਿਲ 'ਚ ਰੱਖਦੀ ਆ, ਉਹ ਨਹੀਂ ਗੱਲ ਕਰਦੀ ਕੋਈ ਵੀ, ਅਗਲੇ ਦੀਆਂ ਸੁਣ ਲੈਂਦੀ ਆ।
ਮੇਰਾ ਇਰਾਦਾ ਮੈਂ ਜਾਵਾਂ ਲਵਲੀ ਵੱਲ ਤੇ ਉਹਨੂੰ ਮੈਂ ਸਮਝਾਉਣਾ ਵੀ ਚੱਲ ਚੱਲੀਏ, ਪਤਾ ਕਰਕੇ ਆਈਏ ਆਪਾਂ ਦੋਵੇਂ ਜਣੇ।
ਮੈਂ ਤੇ ਕੱਲ ਘਰ ਆਏ ਨੂੰ ਕਿਹਾ ਸੀਗਾ, ਮੈਂ ਕਿਹਾ ਦਲਜੀਤ ਨੂੰ ਨਾਲ ਲੈ ਜਾ, ਜਾਓ ਪਤਾ ਕਰ ਆਓ, ਤੇ ਜੇ ਤੇ ਸਿਫਤ ਕਰੂ ਕੋਈ ਤਾਂ ਕਰ ਦਾਂਗੇ। ਮੈਂ ਕਿਹਾ ਭਾਵੇਂ ਫੁੱਫੜ ਲੱਖ ਵਾਰੀ ਕਰਨ ਡਿਆ ਵਾ, ਵੇ ਅੱਜ ਕੱਲ ਤੇ ਢਿੱਡੋਂ ਜੰਮਿਆਂ ਦਾ ਯਕੀਨ ਨਹੀਂਗਾ, ਉਹ ਤੇ ਫੇਰ ਫੁੱਫੜ ਵਾ।
ਮੰਮੀ ਵੇਖ ਲਾ, ਤੁਸੀਂ ਦੱਸਿਆ ਨਾ ਉਹਨੂੰ ਤੇ ਮੇਰੇ ਵੱਲ ਆਇਆ ਨਹੀਂ ਉਹ। ਮੈਨੂੰ ਲੱਗਦਾ ਵੀ ਉਹ ਵੀ ਚਾਹੁੰਦਾ ਵੀ ਰਿਸ਼ਤਾ ਹੋ ਜੇ।
ਮੇਰੀ ਸੁਣ ਗੱਲ, ਲੋੜ ਵਾ ਸਾਨੂੰ, ਜੇ ਉਹ ਨਹੀਂ ਨਾ ਆਇਆ ਤੂੰ ਚਲ ਜਾ, ਸਾਡੀ ਫੀਤੀ ਨਹੀਂ ਲੱਥ ਚੱਲੀ।
ਆਪਣੀ ਗੱਡੀ ਲੈ ਜਾ, ਨਾਲ ਬਹਾਲ ਉਹਨੂੰ ਤੇ ਜਾ ਵੜੋ ਉਹਨਾਂ ਦੇ ਪਿੰਡ।
ਕੋਈ ਗੱਲ ਨਹੀਂ ਮੰਮੀ, ਤੁਸੀਂ ਰੋਟੀ ਲਿਆਓ, ਰੋਟੀ ਖਾ ਕੇ ਨਾ ਤੇ ਮੈਂ ਜਾਣਾ ਲਵਲੀ ਵੱਲ। ਤੇ ਉਹਨੂੰ ਜਾ ਕੇ ਨਾ ਉਹ ਮੁੰਡੇ ਨਾਲ ਮਿਲਾਉਣਾ ਆਪਾਂ ਜਿਹਨੂੰ ਮੈਂ ਫੋਨ ਕੀਤਾ ਸੀ। ਉਹਨੂੰ ਜਾ ਕੇ ਨਾ ਦੱਸਣਾ ਵੀ ਆਹ ਕੁਛ ਵਾ, ਕੋਈ ਨਾ ਕੋਈ ਬਹਾਨਾ ਲਾ ਕੇ ਨਾ ਰਿਸ਼ਤਾ ਤੁੜਵਾਉਣ ਦੀ ਕਰਦੇ ਆ। ਜੇ ਨਾ ਟੁੱਟੂਗਾ ਫਿਰ ਹੋਣਾ ਤਾਂ ਹੈਗਾ ਹੀ ਆ।
ਨਖੱਤਿਆ, ਏਦਾਂ ਦੀਆਂ ਜ਼ਬਾਨਾਂ ਨਾ ਬੋਲ। ਜਦੋਂ ਏਦਾਂ ਕਹਿੰਦੇ ਜੇ ਨਾ ਵੀ ਉੱਥੇ ਰਿਸ਼ਤਾ ਹੋ ਜਾਣਾ, ਮੈਨੂੰ ਅੱਗ ਲੱਗ ਜਾਂਦੀ ਅੱਗ।
ਉਹ ਮੰਮੀ, ਭੂਆ ਹੁਣਾਂ ਨੇ ਨਾ ਕਰਵਾ ਕੇ ਹੀ ਛੱਡਣਾ ਵਾ। ਉਹ ਸਿੱਧਾ ਲਵਲੀ ਨੂੰ ਫੋਨ ਕਰਦੇ ਆ।
ਤੇ ਜਦੋਂ ਤੁਸੀਂ ਚੁੱਪ ਕਰਕੇ ਬੈਠੇ ਜੇ, ਉਹਨਾਂ ਦਾ ਫੋਨ ਕਰਨਾ ਹੀ ਕਰਨਾ ਵਾ।
ਉਹ ਕਿੱਥੇ ਚੱਲ ਜਾਈਏ ਹੁਣ? ਮੁੰਡਿਆਂ ਦੇ ਘਰ ਚੱਲ ਜਾਈਏ, ਜਾ ਕੇ ਸਿੱਧਾ ਹੀ ਕਹਿ ਦਈਏ ਤੁਹਾਡੀ ਕੁੜੀ ਨਹੀਂ ਚੰਗੀ?
ਮੈਨੂੰ ਨਹੀਂ ਪਤਾ, ਜਿੱਥੇ ਮਰਜ਼ੀ ਜਾਓ, ਇਹ ਰਿਸ਼ਤਾ ਸਿਰੇ ਨਹੀਂ ਜੇ ਚੜ੍ਹਨਾ ਚਾਹੀਦਾ।
ਉਹ ਮੈਂ ਲਵਲੀ ਵੱਲ ਜਾਣਾ ਵਾ, ਲਵਲੀ
ਚੱਲ ਜਾ ਫਿਰ, ਹੋ ਕੇ ਆ, ਰੋਟੀ ਵੀ ਤੈਨੂੰ ਬਾਅਦ ਚ ਮਿਲੂਗੀ। ਸਵੇਰ ਦਾ ਘਰੋਂ ਨਿਕਲਿਆ ਵਾਂ ਤੇ ਆ ਗਿਆ 12 ਵਜੇ, ਰੋਟੀ ਖਵਾ ਦੋ ਪਹਿਲਾਂ।
ਲਿਆਓ ਮੰਮੀ ਪਹਿਲੋਂ, ਰੋਟੀ ਖਾ ਕੇ ਨਾ ਤੇ ਮੈਂ ਲਵਲੀ ਨੂੰ ਲੈ ਕੇ ਜਾਣਾ।
ਚੱਲ ਠੀਕ ਆ, ਮੈਂ ਰੋਟੀ ਲੈ ਕੇ ਆਉਂਦੀ ਆ। ਤੇ ਰੋਟੀ ਖਾ ਕੇ ਨਾ ਇਹ ਨਾ ਹੋਵੇ ਮੂੰਹ ਚੁੱਕਿਆ ਤਾਂ ਮੁੰਡਿਆਂ ਦੇ ਨਾਲ ਤੁਰ ਪਏ, ਲਵਲੀ ਵੱਲ ਹੋ ਕੇ ਆ।
ਇੱਕ ਤਾਂ ਮੰਮੀ ਹੋਣੀ ਨਾ ਗਰਮੀ ਬੜਾ ਹੁੰਦੇ ਕਿ ਮੈਂ ਕਿਹੜਾ ਵਿਹਲਾ ਵਾਂ, ਮੈਂ ਵੀ ਉਧਰੋਂ ਆਇਆ ਵਾਂ, ਮੈਂ ਸੌਖਾ ਵਾਂ? ਮੈਂ ਵੀ ਤਾਂ ਇਹੋ ਚਾਹੁੰਦਾ ਵੀ ਰਿਸ਼ਤਾ ਟੁੱਟ ਜੇ। ਪਤਾ ਨਹੀਂ ਕੀ ਸੋਚਦੇ ਰਹਿੰਦੇ ਵਿਹਲੇ।
ਚੱਲ ਤੁਸੀਂ ਤਾਂ ਉਹਦੇ ਨਾਲ ਗੱਲ ਨਹੀਂ ਨਾ ਕੀਤੀ, ਮੈਂ ਸਿਰ ਖਪਾਈ ਕਰਕੇ ਆਈ ਆ।
ਗੱਲ ਰਮਨ ਮੈਂ ਕੀ ਕਰਨੀ ਉਹਦੇ ਨਾਲ? ਉਹਨੂੰ ਪਤਾ ਨਹੀਂ ਲੱਗਦਾ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਸੀ। ਉਹ ਆਂਦਾ ਮੈਂ ਵੀ ਇਸੇ ਕੰਮ ਹੀ ਗਿਆ ਹਾਂ, ਮੁੰਡੇ ਕਿਸੇ ਨੂੰ ਹੀ ਮਿਲਣ। ਤੇ ਹੁਣ ਆਂਦਾ ਸੀ ਰੋਟੀ ਖਾਣੀ ਆ, ਰੋਟੀ ਪਾ ਕੇ ਦੇ ਆਈ। ਮੈਂ ਕਿਹਾ ਤੂੰ ਰੋਟੀ ਖਾ ਕੇ ਲਵਲੀ ਵੱਲ ਜਾ, ਉਹਦੇ ਨਾਲ ਸਾਰੀ ਗੱਲਬਾਤ ਕਰਕੇ ਆ।
ਕੀ ਕਹਿੰਦਾ, ਜਾਣਾ ਵਾ?
ਆਹੋ, ਆਂਦਾ ਜਾਣਾ ਵਾ। ਸਮਝਾਈ ਹਾਂ, ਮੈਂ ਕਿਹਾ ਇਹ ਨਾ ਹੋਵੇ ਰੋਟੀ ਖਾ ਕੇ ਤੇ ਮੂੰਹ ਚੁੱਕੇ ਤੇ ਮੁੰਡਿਆਂ ਦੇ ਨਾਲ ਚੱਲ ਜੇ।
ਰਮਨ, ਅੱਜ 2-3 ਦਿਨ ਹੋ ਗਏ ਆ ਇਸ ਗੱਲ।
ਮੇਰੀ ਗੱਲ ਸੁਣੋ, ਤੁਸੀਂ ਤੇ ਆਂਦੇ ਜੇ ਵੀ ਠਾਹ ਸੋਟਾ ਵੱਜੇ, ਐਦਾਂ ਥੋੜਾ ਕੰਮ ਹੁੰਦੇ ਆ। ਹੁਣ ਹੌਸਲੇ ਨਾਲ ਕੰਮ ਹੋਣਾ ਵਾ। ਜਿਹਨੂੰ ਮੁੰਡੇ ਨੂੰ ਮਿਲਣਾ ਵਾ, ਪਹਿਲਾਂ ਇੱਕ ਦੋ ਵਾਰਾਂ ਉਦਾਂ ਮਿਲਣਾ ਪੈਣਾ ਵਾ, ਫੇਰ ਗੱਲ ਦੱਸਣੀ ਪੈਣੀ ਆ। ਹੁਣ ਯਕਦਮ ਕਿੱਦਾਂ ਜਾ ਕੇ ਕਹਿ ਦੇ ਵੀ ਆਹ ਰਿਸ਼ਤਾ ਹੋਣ ਡਿਆ ਤੇ ਤੋੜ ਦੇ ਇਹਨੂੰ?
ਪਰ ਰਮਨ, ਹੁਣ ਸਾਡਾ ਯਾਰ ਦੋਸਤ ਹੋਏ ਤੇ ਸਿੱਧਾ ਨਹੀਂ ਕਹਿ ਦਈਦਾ ਵੀ ਆਹ ਕੰਮ ਦਾ ਪਤਾ ਕਰਕੇ ਤੇ ਦੱਸ ਸਾਨੂੰ?
ਬੱਚਿਆਂ ਨਾਲ ਕਾਹਲੇ ਨਹੀਂ ਪਈਦਾ ਹੁੰਦਾ। ਜੇ ਕੰਮ ਕੋਈ ਕਰਵਾਉਣਾ ਹੋਵੇ ਨਾ, ਹੌਸਲੇ ਨਾਲ ਕਰਵਾਈਦਾ ਹੁੰਦਾ।
ਹੌਸਲਾ ਹੀ ਬਸ, ਹੌਸਲਾ ਹੀ ਰੱਖਿਓ।
ਕੋਈ ਗੱਲ ਨਹੀਂ।
ਕੰਮ ਸਿਰੇ ਚੜ੍ਹ ਜਾਣਾ ਵਾ।
ਉਹ ਹੋ ਜਾਊਗਾ, ਨਹੀਂ ਸਿਰੇ ਚੜ੍ਹਦਾ, ਸਾਡੇ ਤੋਂ ਬਿਨਾਂ ਸਿਰੇ ਚੜ੍ਹ ਜਾਊਗਾ? ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਜਾਓ, ਜਾ ਕੇ ਨਾ ਘੜੀ ਆਰਾਮ ਕਰੋ, ਗੁੱਸੇ 'ਚ ਨਾ ਆਓ।
ਤੂੰ ਵੀ ਆਪ ਮੁੰਡੇ ਵਰਗੀ ਆਂ, ਤੂੰ ਕਦੋਂ ਹੈਗੀ ਏਂ?
ਇਹਨਾਂ ਵਾਲੀ ਤੋਂ ਹੀ ਹੱਦ ਹੋ ਗਈ ਆ, ਉਹਦੇ ਗਲ ਪਈ ਜਾਣ ਡੇ ਆ। ਕੋਈ ਗੱਲ ਨਹੀਂ, ਉਹ ਵਿਚਾਰਾ ਕਹਿਣ ਡਿਆ ਮੈਂ ਹੋ ਕੇ ਆਇਆ ਵਾਂ। ਆਪੇ ਹੁਣ ਜਾਊਗਾ ਲਵਲੀ ਨੂੰ ਨਾਲ ਲੈ ਕੇ ਤੇ ਉਹਨਾਂ ਗਾੜੀ ਜਵਾਬ ਦੇ ਦੇਣਾ ਵਾ ਵੀ ਨਹੀਂ, ਉਹ ਮੁੰਡਾ ਨਹੀਂਗਾ ਚੰਗਾ, ਤੇ ਗੱਲ ਉੱਥੇ ਖਤਮ ਹੋ ਜਾਣੀ ਆ। ਕਾਹਲੇ ਪੈਣ ਦੀ ਤੇ ਲੋੜ ਹੀ ਨਹੀਂ ਗੀ ਹੈਗੀ।